ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਦੇ ਉੱਤੇ ਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ। YouTube ਤੇ ਵੀ ਇਹੀ ਨਾਂ ਤੇ ਬਣਿਆ ਹੋਇਆ, Pakke punjabi ਦੇ ਨਾਂ ਤੇ। ਤੇ Talwandi Sabo ਟਰੈਕਟਰ ਮੇਲਾ ਤੁਹਾਨੂੰ ਦਿਖਾਉਂਦੇ ਰਹਿੰਦੇ ਹਾਂ ਆਪਾਂ, ਵਾਰੀ-ਵਾਰੀ ਵੀਡੀਓ ਨਵੀਆਂ ਲੈ ਕੇ ਆਉਂਦੇ ਰਹਿੰਦੇ ਹਾਂ। ਤੇ ਅੱਜ ਲੈ ਕੇ ਆਏ ਜੀ ਸੱਤ ਸੌ ਚੁਤਾਲੀ ਸਵਰਾਜ। ਕੀ ਹਾਲ ਹੈ ਬੱਗੇ?
ਵਧੀਆ ਬਾਈ, ਆਪਣੇ ਦੱਸੋ।
ਤੇ ਆਪਣੇ ਟਰੈਕਟਰ ਦੱਸ ਕਿਹੜੇ ਕਿਹੜੇ ਆ, ਕਿਵੇਂ ਕੁਛ ਹੈ?
ਆਪਣੇ ਸੱਤ ਸੌ ਚੁਤਾਲੀ ਹੌਲੈਂਡ ਸੱਠ ਫਾਰਮ ਦੇ ਚੈਂਪੀਅਨ ਆ ਜੀ।
ਸੱਤ ਸੌ ਚੁਤਾਲੀ ਇਹ ਕਿਹੜਾ ਮਾਡਲ ਹੈ?
ਇਹ ਦੋ ਹਜ਼ਾਰ ਬਾਰਾਂ ਮਾਡਲ ਹੈ।
ਦੱਸੀ ਇਹਦੇ ਬਾਰੇ ਬੱਗੇ।
ਇਹ ਦੋ ਹਜ਼ਾਰ ਬਾਰਾਂ ਮਾਡਲ ਹੈ ਜੀ।
ਹਾਂ,
ਪੰਜਾਬ ਨੰਬਰ।
ਠੀਕ ਹੈ।
ਟਾਇਰ ਇਹਦੇ ਹੈਗੇ ਮਗਰਲੇ ਨੱਬੇ ਪਚਾਨਵੇਂ ਪੈਸੇ, ਮੂਹਰਲੇ ਪਚੱਤਰ ਅੱਸੀ ਪੈਸੇ ਹੈਗੇ। ਤੇਲ ਬ੍ਰੇਕਾਂ 'ਚ।
ਅੱਛਾ, ਤੇਲ ਬ੍ਰੇਕ।
ਹਾਂ, ਛੋਟੇ ਡਿੱਬੇ ਵਾਲਾ, ਸਿੰਪਲ ਸਟੀਅਰਿੰਗ।
ਮਾਡਲ ਹੈਗਾ ਦੋ ਹਜ਼ਾਰ ਬਾਰਾਂ ਇਹ, ਤੇ ਰੇਟ ਇਹਦਾ ਤਿੰਨ ਲੱਖ ਪਚਵੰਜਾ ਹਜ਼ਾਰ ਰੁਪਏ।
ਦੋ ਹਜ਼ਾਰ ਬਾਰਾਂ ਮਾਡਲ। ਹਾਂ,
ਤੇ ਕਿੰਨੇ ਪੈਸਿਆਂ ਦਾ ਹੋ ਜੂ ਇਹ?
ਤਿੰਨ ਲੱਖ ਤੀਹ ਹਜ਼ਾਰ ਦਾ ਦੇ ਦੇ।
ਤਿੰਨ ਲੱਖ ਤੀਹ ਹਜ਼ਾਰ ਦਾ। ਟਰੈਕਟਰ ਸਾਰਾ ਹੀ ਰੀਜਨਲ ਲੱਗਦਾ ਹੈ।
ਹਾਂ, ਟਰੈਕਟਰ ਰੀਜਨਲ ਦਾ।
ਟਰੈਕਟਰ ਬਾਈ ਦੇਖ ਲਓ, ਰੀਜਨਲ ਹੀ ਆ। ਤੇ ਆ ਜਿਵੇਂ ਮਾੜਾ ਮੋਟਾ ਰੰਗ ਜਿਹਾ ਲਿਆ ਉਹਨੇ ਲਿਖਿਆ ਹੀ ਪਿਆ ਬਾਈ ਨੇ, ਕਿਤੇ ਰੰਗ ਨਹੀਂ ਕਰਾਇਆ।
ਹਾਂ, ਪੰਜਾਬ ਨੰਬਰ ਹੈ, ਦੂਜੇ ਨਾਂ ਹੈ।
ਤੇ ਪੰਜਾਬ ਦਾ ਨੰਬਰ Second owner.
ਹਾਂ, ਸਾਰੇ ਡਾਕੂਮੈਂਟ ਮਿਲ ਜਾਣ।
ਠੀਕ ਹੈ, ਬਾਰਾਂ ਮਾਡਲ, ਤਿੰਨ ਲੱਖ ਤੀਹ ਹਜ਼ਾਰ ਦਾ।
ਹਾਂਜੀ।
ਇਹ ਤੋਂ ਬਾਅਦ ਹੌਲੈਂਡ ਆ ਗਿਆ ਛੱਤੀ ਤੀਹ, ਦੋ ਹਜ਼ਾਰ ਨੌ ਮਾਡਲ, ਪਲੱਸ ਵਾਲਾ ਇਹ।
ਹੌਲੈਂਡ ਛੱਤੀ ਪਲੱਸ ਵਾਲਾ। ਹਾਂਜੀ।
ਅਗਲੇ ਟਾਇਰ ਜਮਾਂ ਨਵੇਂ ਆ,
ਜਮਾ ਨਵੇਂ ਐਮ ਆਰ ਐਫ ਦੇ, ਮਗਰਲੇ ਅੱਸੀ ਪੈਸੇ।
ਮਗਰਲੇ ਅੱਸੀ ਪੈਸੇ ਗੁੱਡੀਅਰ ਦੇ।
ਤੇ ਟੂ ਸਪੀਡ ਚ power steering.
Two speed power steering.
ਹਾਂ, ਪਚਵੰਜਾ ਐਚ ਪੀ ਵਾਲਾ ਪਲੱਸ ਇਹਦੇ ਪੰਪ।
ਠੀਕ ਹੈ,
ਪੰਜਾਬ ਨੰਬਰ ਹੈ।
ਇਹ ਵੀ ਪੰਜਾਬ ਦਾ ਨੰਬਰ ਹੈ।
ਹਾਂਜੀ।
ਛੱਤੀ ਤੀਹ ਵੀਰੋ ਪਲੱਸ ਵਾਲਾ, ਪੰਜਾਬ ਨੰਬਰ, ਦੋ ਹਜ਼ਾਰ ਨੌ ਮਾਡਲ, ਘੱਟ ਰੇਟ ਵਾਲਾ। ਇਹਦਾ ਰੇਟ ਹੈਗਾ ਤਿੰਨ ਲੱਖ ਅਠੱਤੀ ਹਜ਼ਾਰ ਰੁਪਇਆ।
ਤਿੰਨ ਲੱਖ ਅਠੱਤੀ ਹਜ਼ਾਰ।
ਤੇ ਕਿੰਨੇ ਪੈਸਿਆਂ ਦਾ ਹੋ ਜੂ ਬੱਗੇ?
ਤੇ ਤਿੰਨ ਲੱਖ ਦਸ ਹਜ਼ਾਰ ਦਾ ਦੇ ਦੇ।
ਤਿੰਨ ਲੱਖ ਦਸ ਹਜ਼ਾਰ ਰੁਪਏ ਦਾ।
ਹਾਂ
ਸਿੱਧਾ ਤਿੰਨ ਲੱਖ ਦਾ ਹੀ ਮੰਨ ਯਾਰ, ਬਸ ਪੂਰੇ ਤਿੰਨ ਲੱਖ ਦਾ।
ਹਾਂ, ਕਰਦੇ ਆਂ ਮੌਕੇ ਤੇ ਕਰਨਾ ਹੀ ਪੈਂਦਾ ਮਾਨ ਦਾ।
ਬਸ ਇਹ ਤੋਂ ਬਾਅਦ ਭਲਾ ਦੀ ਕੋਈ ਨਾ ਘਟਾਵੇ। ਤਿੰਨ ਲੱਖ ਰੁਪਏ ਦਾ ਪਾਵਰ ਸਟੀਅਰਿੰਗ ਵੀਰੋ, ਹੌਲੈਂਡ ਦੋ ਹਜ਼ਾਰ ਨੌ ਮਾਡਲ, ਦੋ ਸਪੀਡ, ਪੰਜਾਬ ਨੰਬਰ, ਛੱਤੀ ਤੀਹ ਨਿਊ ਹੌਲੈਂਡ। ਭੁਲੇਖਾ ਨਾ ਰਹੇ ਬਾਈ, ਥ੍ਰੀ ਸਪੀਡ ਨਹੀਂ ਹੈ, ਟੂ ਸਪੀਡ ਹੈ। ਟੂ ਸਪੀਡ ਪੂਰੇ ਤਿੰਨ ਲੱਖ ਦਾ, ਚਾਰ ਦਾ ਨਹੀਂ ਹੈ। ਤਿੰਨ ਲੱਖ ਰੁਪਏ ਦਾ ਕਿਤੋਂ ਨਹੀਂ ਮਿਲਣਾ ਤੁਹਾਨੂੰ। ਪਾਵਰ ਸਟੀਅਰਿੰਗ ਹੌਲੈਂਡ ਛੱਤੀ ਤੀਹ, ਟਾਇਰ ਨਵੇਂ, ਅਗਲੇ ਜਮਾਂ ਨਵੇਂ, ਪਿਛਲੇ ਅੱਸੀ ਪੈਸੇ, ਪੰਜਾਬ ਦਾ ਨੰਬਰ ਉਹ ਵੀ, ਦੋ ਹਜ਼ਾਰ ਨੌ ਮਾਡਲ।
ਹਾਂ, ਹਾਂ,
ਤੇ ਇਸ ਤੋਂ ਬਾਅਦ ਫਿਰ ਫਾਰਮ ਟਰੈਕ ਸੱਠ, ਦੋ ਹਜ਼ਾਰ ਪੰਦਰਾਂ ਮਾਡਲ।
ਸੱਠ ਫਾਰਮ ਪੰਦਰਾਂ ਮਾਡਲ। ਹਾਂ,
ਤੇ ਇਸ ਦੇ ਟਾਇਰ ਵੀ ਅਗਲੇ ਜਮਾਂ ਨਵੇਂ ਐਮ ਆਰ ਐਫ ਦੇ,
ਮਗਰਲੇ ਵੀ ਜਮਾ ਨਵੇਂ, ਚਾਰੇ ਜਮਾ ਚੌਕੜ, ਹਫਤਾ ਕੀ ਹੋਇਆ ਪਿਆ।
ਪਿਛਲੇ ਵੀ ਜਮਾਂ ਹੀ ਨਵੇਂ ਆ। ਬਿੱਲ ਵੀ ਮਿਲ ਜੂ ਫਿਰ ਇਹਨਾਂ ਦਾ ਤਾਂ,
ਹਾਂ, ਜਮਾ ਨਵੇਂ। ਹਾਂ
ਟਾਇਰਾਂ ਦਾ ਬਾਈ ਬਿੱਲ ਵੀ ਮਿਲ ਜੂ। ਚੌਦਾਂ ਨੌ ਅਠਾਈ ਦੇ ਐਮ ਆਰ ਐਫ ਦੇ ਚਾਰੇ ਟਾਇਰ ਨਵੇਂ, ਟਰੈਕਟਰ ਵੀ ਨਵਾਂ।
ਹਾਂ, ਜਮਾ ਤਾਂ
ਸੁਪਰ ਮੈਕਸ
ਤੇ ਬਾਰ੍ਹਵੇਂ ਮਹੀਨੇ ਦਾ ਮੈਨੂਫੈਕਚਰ ਹੈਗਾ ਦੋ ਹਜ਼ਾਰ ਪੰਦਰਾਂ ਤੇ ਆਰ ਸੀ ਦੋ ਹਜ਼ਾਰ ਸੋਲਾਂ ਦੀ, ਪੰਦਰਾਂ ਲਾਸਟ ਹੀ ਹੈਗਾ।
ਆਰ ਸੀ ਦੋ ਹਜ਼ਾਰ ਸੋਲਾਂ। ਤੇ ਨੰਬਰ ਇਹਦਾ
ਛੋਟੀਆਂ ਟੂਪਾਂ ਚਾਹੇ ਬਹੁਤ ਘੱਟ ਮਿਲਦਾ, ਮੰਨ ਲਓ ਪਲਾਸਟਿਕ ਵਾਲੇ ਰੰਗ 'ਚ, ਹਰਿਆਣਾ ਨੰਬਰ ਹੈਗਾ, ਐਨਓਸੀ ਮਿਲ ਜੂਗੀ।
ਇਹਦਾ ਨੰਬਰ ਹਰਿਆਣਾ, ਐਨਓਸੀ ਮਿਲ ਜੂ।
ਹਾਂ, ਚਲਾਈ ਚਲੂਈ ਦਾ ਇੱਕ ਨੰਬਰ ਹੈਗਾ, ਜਮਾ ਨਵੇਂ ਵਰਗਾ ਹੀ।
ਦੋ ਹਜ਼ਾਰ ਪੰਦਰਾਂ ਮਾਡਲ। ਟਰੈਕਟਰ ਦੇਖ ਲਓ ਬਾਈ, ਟਰੈਕਟਰ ਨਵਾਂ ਹੀ ਹੈਗਾ, ਟਾਇਰ ਵੀ ਜਮਾਂ ਤਾਜ਼ੇ ਹੈ। ਦੋ ਹਜ਼ਾਰ ਪੰਦਰਾਂ ਮਾਡਲ, ਆਰ ਸੀ ਸੋਲਾਂ ਦੀ, ਸੁਪਰ ਮੈਕਸ, ਬਿਨਾਂ ਏ ਪੀ ਆਈ ਵਾਲਾ ਹਿੱਸਾ ਇਹਦਾ।
ਹਾਂ,
ਇਹ ਘੱਟ ਮਿਲਦੇ ਵੀਰੋ ਸੁਪਰ ਮੈਕਸ। ਤੇ ਰੇਟ ਇਹਦਾ ਹੈਗਾ ਚਾਰ ਲੱਖ ਅਠੱਤੀ ਹਜ਼ਾਰ ਹੀ ਇਹਦਾ।
ਅਠੱਤੀ ਹਜ਼ਾਰ।
ਫਿਰ ਇਹ ਕਿੰਨੇ ਪੈਸਿਆਂ ਦਾ ਹੋਊ?
ਹਾਂ, ਇਹ ਦੇ ਦੇ ਚਾਰ ਲੱਖ ਦਸ ਹਜ਼ਾਰ ਦਾ ਦੇ।
ਬਸ ਉੱਥੇ ਹੀ ਆ ਜੂ ਇਹ ਵੀ ਚਾਰ ਲੱਖ ਦਾ ਹੀ, ਪੂਰੇ ਚਾਰ ਲੱਖ ਦਾ ਹੀ ਇਹ ਵੀਰੋ।
ਹਾਂ ਚੱਲ, ਬਸ ਇਦੋਂ ਘੱਟ ਨਹੀਂ ਹੋਣਾ।
ਅਠੱਤੀ ਹਜ਼ਾਰ ਉੱਡ ਜੂਗਾ, ਇਤੋਂ ਘੱਟ ਹੋਣਾ ਐਨਓਸੀ ਇਹਦੀ ਮਿਲ ਜੂ।
ਐਨਓਸੀ ਇਹਦੀ ਮਿਲ ਜੂਗੀ, ਬੀਮਾ ਖਰੀਦਦਾਰ ਦਾ ਹੁੰਦਾ।
ਅਠੱਤੀ ਦਾ ਕੀ ਹਿਸਾਬ ਹੈ ਪੱਕੇ? ਮੈਂ ਅਠੱਤੀ ਲਿਖ ਰੱਖੇ।
ਬਸ ਉਹ ਹੀ ਲਿਖ ਦਿੰਨੇ ਆ, ਮਗਰ ਜ਼ੀਰੋ ਨਹੀਂ ਲਾਉਂਦੇ ਗੇ।
ਅੱਛਾ, ਤੇ ਇੱਧਰ ਆ ਗਿਆ ਫਿਰ ਚੈਂਪੀਅਨ,
ਮਾਡਲ ਚੈਂਪੀਅਨ।
ਚੈਂਪੀਅਨ ਦੋ ਹਜ਼ਾਰ ਅੱਠ ਮਾਡਲ, ਉਨਤਾਲੀ ਵਾਲਾ ਹੈ।
ਹਾਂ, ਉਨਤਾਲੀ ਐਚ ਪੀ।
ਤੇ ਟਾਇਰ ਪਿਛਲੇ ਪਚੱਤਰ ਪੈਸੇ ਐਮ ਆਰ ਐਫ ਦੇ ਹੈ।
ਹਾਂ, ਸੱਤਰ ਪਚੱਤਰ ਪੈਸੇ ਮੂਹਰਲੇ, ਪਚਾਸੀ ਨੱਬੇ ਪੈਸੇ ਮੂਹਰਲੇ ਫੋਲੋ ਤੇ ਮਗਰਲੇ ਐਮ ਆਰ ਐਫ ਦੇ।
ਦੋ ਹਜ਼ਾਰ ਅੱਠ ਮਾਡਲ।
ਦੋ ਹਜ਼ਾਰ ਅੱਠ ਮਾਡਲ ਆ।
ਰੇਟ ਤਾਂ ਬੱਗੇ ਯਾਰ ਅੱਠ ਦਾ ਕੀ ਮਤਲਬ ਇਹਦਾ? ਦੋ ਅਠਾਈ ਹੈ।
ਬਸ ਉਹ ਹੀ ਲਾ ਦਿੰਦੇ ਹੈਗੇ, ਉਹ ਹੀ ਲਿਖ ਦਿੰਦੇ।
ਹੈ ਕੋਈ ਬਾਬੇ ਨੇ ਤਾਂ ਨਹੀਂ ਦੱਸਿਆ ਕਿਤੇ?
ਨਹੀਂ ਨਹੀਂ।
ਬਾਬੇ ਤੋਂ ਪੁੱਛ ਕੇ ਲਿਆ ਬਈ ਇਹ ਅੱਠ ਹੈ ਮੈਨੂੰ ਲੱਗਦਾ ਬਾਈ ਬੱਗੇ ਨੇ ਅੱਠ ਆ ਬਾਬੇ ਤੋਂ ਪੁੱਛ ਕੇ ਲਿਆ ਬਾਈ। ਤੇ ਅੱਠ ਇਹ ਸਾਰੇ ਇਹ ਡਾ ਦੂਗਾ ਇਹ ਵੀ ਦੋ ਅਠਾਈ ਅਠਾਈ ਚੱਕ ਦਗੇ, ਬਸ ਅਠਾਈ ਚੱਕ ਦੇ ਦਾ ਵੀ ਬਸ ਪੂਰੇ ਦੋ ਲੱਖ ਦਾ।
ਹਾਂ ਚੱਲ, ਦੋ ਲੱਖ ਪੰਜ ਹਜ਼ਾਰ ਦਾ ਦੇ ਦੇ ਚੱਲ, ਤਾਂ ਦੋ ਲੱਖ ਦਾ ਦੇ ਦੇ ਫਿਰ ਤੁਹਾਨੂੰ। ਟਰੈਕਟਰ ਨਵਾਂ ਬਹੁਤ ਆ ਤੇ ਮਗਰਾੜ ਮਗਰੂੜ ਚੈੱਕ ਕਰਾ,
ਬਾਈ ਬਾਬੇ ਨੇ ਦਿੱਤਾ ਸੀ ਇਹਨੂੰ ਆਠਾ ਤੇ ਆਠਾ ਸਾਰੇ ਇਹਦੇ ਜਾਈ ਜਾਂਦੇ ਆ ਤੇ ਪੂਰੇ ਪੂਰੇ ਦੇ ਕਰੀ ਜਾਂਦਾ ਇਹ ਬਾਈ। ਟਰੈਕਟਰ ਦੇਖ ਲਓ ਹੁਣ ਤੁਸੀਂ, ਟਰੈਕਟਰ ਇਹ ਵੀ ਨਵਾਂ ਹੈ,
ਮਗਰਾੜ ਮਗਰੂੜ ਚੈੱਕ ਕਰਾ ਲਈ, ਬਹੁਤ ਨਵੇਂ ਆ, ਰੈਂਬ ਰੁੰਬ ਥੱਲੇ ਦਾ ਵੀ ਹੈ।
ਮਗਰਾੜ ਮਰਗੂੜ ਪਿਆ ਜਮਾ ਨਵੇਂ, ਓਰੀਜਨਲ ਹੈ ਬਾਈ, ਆ ਰੰਗ ਪੇਂਟ ਨਹੀਂ ਹੋਏ।
ਬਹੁਤ ਨਵਾਂ ਟਰੈਕਟਰ, ਚਲਾਈ ਦਾ ਵੀ ਨਵਾਂ ਪੂਰਾ।
ਥੱਲੇ ਬਾਡੀ ਦਾ ਵੀ ਦੇ। ਠੀਕ ਹੈ, ਤੇ ਸਾਦਾ ਸਟੀਅਰਿੰਗ ਹੈ।
ਹਾਂ, ਹਰਿਆਣਾ ਨੰਬਰ ਹੈਗਾ, ਕੈਸ਼ ਦਾ ਟਰੈਕਟਰ ਹੈਗਾ, ਐਨਓਸੀ ਨਹੀਂ ਇਹਦੀ ਮਿਲਣੀ, ਪਾਸਿੰਗ ਟੱਪੀ ਹੋਈ।
ਨੰਬਰ ਹਾਂ, ਪਾਸਿੰਗ ਲੰਘ ਗਈ ਇਹਦੀ।
ਬਾਕੀ ਆਈਡੀ ਪ੍ਰੂਫ, ਐਫੀਡੇਵਿਟ ਵਗੈਰਾ ਮਿਲ ਜੂ ਸਾਰਾ ਕੁਝ।
ਬਾਕੀ ਕਾਗਜ਼ ਪੱਤਰ ਸਾਰੇ ਮਿਲਣਗੇ ਬਾਈ, ਇਹ ਬੰਦੇ ਦੀ ਆਪਣੀ ਗਾਰੰਟੀ ਹੈ ਕਾਗਜ਼ਾਂ ਪੱਤਰਾਂ ਦੀ। ਤੇ ਜਦੋਂ ਮਰਜ਼ੀ ਆ ਕੇ ਬਾਈ ਤੋਂ ਟਰੈਕਟਰ ਲੈ ਲਿਓ। ਤੇ ਮੋਬਾਈਲ ਨੰਬਰ ਦੱਸ ਦੇ ਬੱਗੇ ਆਪਣਾ।
ਸਤਾਨਵੇਂ ਦੋ ਸੌ ਪਚਾਨਵੇਂ ਸਤੱਤਰ ਪੰਜ ਸੌ ਸੱਤਰ ਸੱਤਰ।
ਸਤਾਨਵੇਂ ਦੋ ਸੌ ਪਚਾਨਵੇਂ ਸਤੱਤਰ ਪੰਜ ਸੌ ਸੱਤਰ, ਇਹ ਬਾਈ ਦਾ ਮੋਬਾਈਲ ਨੰਬਰ ਹੈ।
ਹਾਂਜੀ,
ਬਾਈ ਇਹਦੇ ਕੋਲੋਂ ਜਦੋਂ ਮਰਜ਼ੀ ਆ ਕੇ ਟਰੈਕਟਰ ਫੋਨ ਕਰ,
ਹੋਰ ਵੀ ਖੜੇ ਚਾਰ ਪੰਜ ਟਰੈਕਟਰ ਆਪਣੇ ਕੋਲ, ਮੰਡੀ ਤੇ ਨਹੀਂ ਲਿਆਂਦੇ।
ਘਰੇ ਖੜੇ ਆ, ਤੇ ਬਾਈ ਕੋਲੋਂ ਜਦੋਂ ਮਰਜ਼ੀ ਆ ਕੇ ਟਰੈਕਟਰ ਖਰੀਦ ਸਕਦੇ ਹੋ ਤੁਸੀਂ।
ਹਾਂ।
ਤੇ ਬੁੱਧਵਾਰ ਤੋਂ ਬਿਨਾਂ ਵੀ ਜਦੋਂ ਮਰਜ਼ੀ ਫੋਨ ਕਰਕੇ ਇੱਥੇ ਟਰੈਕਟਰ ਦੇਖ ਜਾਓ ਤੁਸੀਂ ਆ ਕੇ। ਤਲਵੰਡੀ ਸਾਬੋ, ਤਖਤ ਸ੍ਰੀ ਦਮਦਮਾ ਸਾਹਿਬ। ਧੰਨਵਾਦ ਦੋਸਤੋ।